ਅੱਜ ਵਿਧਾਨ ਸਭਾ ਲੱਗੀ ਆ ਤੇ ਜਿਹੜੇ ਇੱਕ ਸੌ ਸਤਾਰਾਂ ਐਮਐਲਏ ਇਕੱਠੇ ਹੋਏ ਆ, ਫਿਰ ਤੋਂ ਉਹੀ ਜਿਵੇਂ ਸਾਡੇ ਪਿਓ ਦਾਦਿਆਂ ਨੂੰ ਬੇਵਕੂਫ ਬਣਾਇਆ, ਅੱਜ ਫਿਰ ਉਹੀ ਮਸਲੇ ਚੱਕ ਲਏ। ਸਪੀਕਰ ਨੂੰ ਦੱਸਿਆ ਜਾ ਰਿਹਾ ਵੀ ਸਪੀਕਰ ਸਾਹਿਬ, ਆਹ ਕੁਝ ਹੋ ਰਿਹਾ। ਭਾਵੇਂ ਇੱਕ ਪ੍ਰੋਟੋਕਾਲ ਆ, ਕੀ ਸਪੀਕਰ ਸਾਹਿਬ ਨੂੰ ਕੁਝ ਪਤਾ ਨਹੀਂਗਾ? ਸਪੀਕਰ ਸਾਹਿਬ ਨੂੰ ਸਾਰਾ ਪਤਾ। ਹੁਣ ਜਿਹੜੇ ਵਿਰੋਧੀ ਧਿਰ ਦੇ ਬੰਦ, ਜਿੰਨੀਆਂ ਵੀ ਵਿਰੋਧੀ ਧਿਰਾਂ, ਉਹ ਹੁਣ ਸਪੀਕਰ ਨੂੰ ਦੱਸਦੀਆਂ ਜੀ ਤੁਸੀਂ ਆਹ ਕੰਮ ਕਰਨਾ ਸੀ, ਆਹ ਕੀਤਾ ਕਿਉਂ ਨਹੀਂ? ਆਹ ਕੰਮ ਕਰਨਾ ਸੀ, ਆਹ ਕੀਤਾ ਕਿਉਂ ਨਹੀਂ? ਦਰ ਫਿੱਟੇ ਮੂੰਹ ਸਾਡੇ ਯਾਰ, ਦਰ ਫਿੱਟੇ ਮੂੰਹ ਸਾਡੇ। ਤੁਸੀਂ ਇੱਕ ਗੱਲ ਦੱਸੋ, ਮੈਂ ਤੁਹਾਨੂੰ ਪੁੱਛਦਾ ਵਿਰੋਧੀ ਧਿਰਾਂ ਨੂੰ, ਤੁਹਾਨੂੰ ਪਤਾ ਵੀ ਇਹ ਜਿਹੜੇ ਬੈਠੇ ਆ ਨਾ, ਇਹਨਾਂ ਨੇ ਡੱਕਾ ਨਹੀਂ ਤੋੜਨਾ, ਤੇ ਜਿਹੜਾ ਸਾਹਮਣੇ ਸਪੀਕਰ ਬਿਠਾਇਆ ਉਹ ਆਮ ਆਦਮੀ ਪਾਰਟੀ ਦਾ। ਜੇ ਉਹ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਦੇ ਖਿਲਾਫ ਜਾਊਗਾ, ਉਹਨੂੰ ਚੱਕ ਕੇ ਪਰੇ ਮਾਰਨਗੇ ਤੇ ਹੋਰ ਕੋਈ ਨੂੰ ਕਿਸੇ ਕੁਰਸੀ ਤੇ ਬਿਠਾ ਦੇਣਗੇ। ਜੇਕਰ ਮੁੱਖ ਮੰਤਰੀ ਕੇਜਰੀਵਾਲ ਤੋਂ ਪਰੇ ਜਾਊਗਾ, ਤੁਹਾਨੂੰ ਇਹ ਵੀ ਪਤਾ ਉਹਨੂੰ ਵੀ ਚੱਕ ਕੇ ਪਰੇ ਮਾਰਨਗੇ। ਜਦੋਂ ਤੁਹਾਨੂੰ ਸਾਰਾ ਕੁਝ ਹੀ ਪਤਾ, ਫਿਰ ਯਾਰ ਇਹ ਤੁਸੀਂ ਕਿਉਂ ਆ ਲੱਗੇ ਪਏ ਆ? ਕਿਹੜੀ ਗੱਲੋਂ ਰੌਲਾ ਪਾਉਣ ਤੇ ਲੱਗੇ ਪਏ ਆ? ਤੁਹਾਡੇ ਹਲਕਿਆਂ 'ਚ ਕੀ ਚੱਲ ਰਿਹਾ, ਤੁਸੀਂ ਇਹ ਨਹੀਂ ਪੁੱਛ ਸਕਦੇ? ਯਾਰ ਕਦੇ ਸੋਚ ਕੇ ਵੇਖੋ ਕਿ ਜਿਹੜੇ ਤਿੰਨ ਕਰੋੜ ਲੋਕ ਤੁਹਾਨੂੰ ਤਨਖਾਹਾਂ ਦਿੰਦੇ ਆ, ਲੱਖਾਂ ਰੁਪਈਆ, ਤੁਹਾਡੇ ਨਾਲ ਫੋਰਸਾਂ ਲਾਉਂਦੇ ਆ ਤਾਂ ਕਿ ਤੁਹਾਡੇ ਵੱਲ ਕੋਈ ਸੂਲ ਤੱਕ ਨਾ ਸਿੱਟ ਜੇ, ਤੁਹਾਨੂੰ ਮਹਿੰਗੀਆਂ ਗੱਡੀਆਂ ਦਿੰਦੇ ਆ, ਭਾਵੇਂ ਆਪ ਲੋਕ ਸਾਈਕਲਾਂ ਤੋਂ ਤਰਸਦੇ ਆ, ਤੇ ਤੁਸੀਂ ਉਹਨਾਂ ਲੋਕਾਂ ਨੂੰ ਇੱਕ ਬੇਵਕੂਫ ਸਮਝ ਰਹੇ ਆ, ਬਣਾ ਰਹੇ ਆ। ਫਲਾਨੀ ਸਰਕਾਰ ਆ, ਢਿਉਂਕੀ ਸਰਕਾਰ। ਮੈਂ ਵੇਖਿਆ ਅਮਨ ਅਰੋੜਾ ਕੁਝ ਹੋਰ ਗੱਲਾਂ ਕਰੀ ਜਾਂਦਾ। ਯਾਰ ਤੁਹਾਡੇ ਕੋਲ ਫੇਸਬੁੱਕ ਆ, ਤੁਹਾਡੇ ਇੱਕ ਬੁਲਾਵੇ ਤੇ ਮੀਡੀਆ ਚੈਨਲ ਭੱਜੇ ਆਉਣਗੇ। ਤੁਸੀਂ ਉਹਨਾਂ ਨਾਲ ਗੱਲਾਂ ਕਰੋ ਨਾ ਜਿਹੜੀਆਂ ਕਰਨੀਆਂ। ਛੇ ਮਹੀਨਿਆਂ ਬਾਅਦ ਤੁਹਾਨੂੰ ਸਮਾਂ ਮਿਲਦਾ, ਤੁਸੀਂ ਮੁੱਖ ਮੰਤਰੀ ਤੇ ਹਰ ਰੋਜ਼ ਤੰਜ ਨਹੀਂ ਕੱਸਦੇ। ਮੈਨੂੰ ਮੁੱਖ ਮੰਤਰੀ ਨੂੰ ਮਿਲਣ ਦਾ ਸਮਾਂ ਮਿਲੇ ਤਾਂ ਮੈਂ ਉਹਨੂੰ ਕਹੂੰਗਾ, ਭਾਈ ਸਾਹਿਬ ਆਹ ਸਮੱਸਿਆ, ਮੇਰੇ ਹਲਕਾ ਜਲਾਲਾਬਾਦ ਦੇ ਵਿੱਚ ਚਿੱਟਾ ਬਹੁਤ ਆ, ਬਹੁਤ ਜ਼ਿਆਦਾ ਚਿੱਟਾ ਹਲਕਾ ਜਲਾਲਾਬਾਦ ਦੇ ਵਿੱਚ। ਮੈਨੂੰ ਮੌਕਾ ਮਿਲੇ ਮੈਂ ਇਹ ਦੱਸਾਂ ਕਿ ਭਾਈ ਸਾਹਿਬ ਸੱਟਾ ਬਹੁਤ ਜ਼ਿਆਦਾ ਆ। ਮੈਨੂੰ ਮੌਕਾ ਮਿਲੇ ਤਾਂ ਮੈਂ ਇਹ ਕਹਾਂ ਜੀ ਹੋ ਸਕਦਾ ਤੁਹਾਨੂੰ ਪਤਾ ਹੋਵੇ, ਪਰ ਸਾਡੇ ਇੱਥੇ ਰੇਤ ਦੀ ਬਹੁਤ ਸ਼ਾਲਟ ਆ, ਰੇਤ ਮਾਫੀਆ ਚੱਲ ਰਹੀ ਆ, ਖੱਡਾਂ ਪਤਾ ਨਹੀਂ ਕਿਉਂ ਬੰਦ ਪਈਆਂ, ਲੋਕ ਅੱਜ ਵੀ ਕਮਰੇ ਪਾਉਣ ਤੋਂ ਤਰਸਦੇ ਆ। ਜਿੰਨਾ ਸੋਨਾ ਮਹਿੰਗਾ ਓਨੀ ਰੇਤ ਮਹਿੰਗੀ ਆ। ਤੁਸੀਂ ਯਾਰ ਗੱਲਾਂ ਕਰਦੇ ਕੀ ਆ? ਕੀ ਪਹਿਲੀ ਗੱਲ ਤਾਂ ਇਹ ਦੱਸੂਗਾ ਮੈਂ ਜ਼ਰੂਰ ਉਹਨੂੰ, ਪਰ ਉਹਨੂੰ ਸਾਰਾ ਕੁਝ ਪਤਾ ਹੋਊਗਾ। ਸਿਰਫ ਕਹਿਣ ਦੀਆਂ ਗੱਲਾਂ। ਤੁਸੀਂ ਅੱਜ ਸਪੀਕਰ ਨੂੰ ਦੱਸ ਰਹੇ ਆ ਕਿ ਤੁਸੀਂ ਆਪਦੇ ਹਲਕੇ ਦੇ ਵਿੱਚ ਗੇੜੇ ਮਾਰੇ ਆ, ਜਿੰਨੇ ਇੱਕ ਸੌ ਸਤਾਰਾਂ ਐਮਐਲਏ ਆ, ਜੇਕਰ ਤੁਹਾਡੇ ਹਲਕਿਆਂ ਦੇ ਵਿੱਚ ਝਾਤੀ ਮਾਰੀਏ ਤਾਂ ਤੁਸੀਂ ਆਪਦੇ ਆਪ 'ਚ ਨੀਵੀਂ ਭਰ ਕੇ ਖੜ ਜਾਓਗੇ। ਤੁਸੀਂ ਸ਼ੀਸ਼ਾ ਨਹੀਂ ਵੇਖ ਸਕਦੇ ਆਪਦੇ ਹਲਕੇ ਹਲਕੇ ਦੇ ਲੋਕਾਂ ਦਾ ਕਿ ਹਲਕੇ ਦੇ ਲੋਕਾਂ ਦਾ ਹਾਲ ਕੀ ਹੋ ਜਾਂਦਾ। ਸਿਰਫ ਕਹਿਣ ਦੀਆਂ ਗੱਲਾਂ। ਸਵਾਰ ਕੀ ਰਹੇ ਆ ਤੁਸੀਂ? ਕੀ ਸਵਾਰ ਦਿੱਤਾ ਲੋਕਾਂ ਦਾ?
ਉਹ ਤੁਹਾਡੇ ਕੋਲੋਂ ਸੱਤਰ ਪਝੱਤਰ ਸਾਲਾਂ ਦੇ ਵਿੱਚ ਸਣੇ ਆ ਸਰਕਾਰ ਦੇ ਵਿੱਚ ਤੁਹਾਡੇ ਕੋਲ ਆ, ਯਾਦ ਰੱਖੋ, ਆ ਹਸਪੀਟਲ ਨਹੀਂ ਬਣਿਆ, ਤੁਹਾਡੇ ਕੋਲੋਂ ਹਸਪੀਟਲ ਨਹੀਂ ਬਣਿਆ ਆਪਦੇ ਵਾਸਤੇ, ਲੋਕਾਂ ਦੀ ਤਾਂ ਦੂਰ ਦੀ ਗੱਲ ਆ। ਝਾੜੂ ਵਾਲੇ ਹੱਸੋ ਜੇ ਨਾ, ਆ ਤਿੰਨ ਤਿੰਨ ਵਾਰੀ ਤਾਂ ਮੁੱਖ ਮੰਤਰੀ ਤੁਹਾਡਾ ਵੀ ਦਿੱਲੀ 'ਚ ਰਹਿ ਗਿਆ, ਤੇ ਜਦੋਂ ਰਾਘਵ ਚੱਢਾ ਨੂੰ ਕੋਈ ਲੋੜ ਪਈ, ਇਹ ਵੀ ਜਾ ਕੇ ਕਹਿੰਦੇ ਬਾਹਰੋਂ ਇਲਾਜ ਕਰਾ ਕੇ ਆਇਆ ਸੀ। ਤਾਂ ਤੁਸੀਂ ਲੋਕਾਂ ਨੇ ਮਖੌਲ ਬਣਾਇਆ ਹੋਇਆ, ਤੁਸੀਂ ਆਪਦੇ ਕੰਮ ਆ ਜਿਹੜੇ ਉਹ ਐਨ ਜੀ ਓ ਦੇ ਨਿਰਭਰ ਹੋ ਗਏ, ਲੋਕ ਤੁਹਾਨੂੰ ਭੁੱਲ ਗਏ, ਤੁਸੀਂ ਲੋਕਾਂ ਨੂੰ ਭੁੱਲ ਗਏ। ਤੁਹਾਡੇ ਆਏ ਮਹੀਨੇ ਜਿਹੜੀ ਖਾਤੇ ਦੇ ਵਿੱਚ ਤਨਖਾਹ ਆਉਂਦੀ ਆ, ਕਦੇ ਤੁਸੀਂ ਸੋਚਿਆ ਵੀ ਕਿਵੇਂ ਰੁਪਈਆ ਰੁਪਈਆ ਲੋਕ ਟੈਕਸ ਭਰ ਕੇ ਤੁਹਾਡੀ ਉਹ ਤਨਖਾਹ ਜੋੜਦੇ ਆ? ਕਦੇ ਤੁਸੀਂ ਸੋਚਿਆ ਵੀ ਤੁਹਾਡੇ ਮਹਿਲ ਪਾਏ ਆ, ਉਹ ਲੋਕਾਂ ਦੀਆਂ ਛੱਤਾਂ ਚੋਂਦੀਆਂ? ਕਦੇ ਨਹੀਂ ਸੋਚੋਗੇ ਤੁਸੀਂ ਉਹਨਾਂ ਲੋਕਾਂ ਵਾਸਤੇ। ਤੁਹਾਨੂੰ ਫਿਕਰ ਆਪਦਾ ਬਣਿਆ ਹੋਇਆ। ਤੁਸੀਂ ਜਦੋਂ ਵਿਧਾਨ ਸਭਾ ਚੋਂ ਬਾਹਰ ਨਿਕਲੋਗੇ, ਤੁਹਾਡੀਆਂ ਹੂਟਰ ਵਾਲੀਆਂ ਗੱਡੀਆਂ ਖੜੀਆਂ ਹੋਣਗੀਆਂ। ਤਾਂ ਜਿਹੜੇ ਇੱਕ ਸੌ ਸਤਾਰਾਂ ਐਮ ਐਲ ਏ ਤੁਸੀਂ, ਤੁਹਾਡੇ ਕੋਲ ਫੇਸਬੁੱਕ ਚੱਲਦੀ ਆ, ਤੁਹਾਡੇ ਕੋਲ YouTube ਚੱਲਦੀ ਆ, ਤੁਹਾਡੇ ਕੋਲ ਮੀਡੀਆ, ਤੁਸੀਂ ਗੱਲ ਰੱਖ ਸਕਦੇ ਹੋ। ਤਾਂ ਮੈਂ ਸਪੀਕਰ ਸਾਹਿਬ ਨੂੰ ਪੁੱਛਣਾ, ਸਪੀਕਰ ਸਾਹਿਬ ਜੀ, ਜਦੋਂ ਕੋਈ ਆਮ ਆਦਮੀ ਪਾਰਟੀ ਦਾ ਬੰਦਾ ਬੋਲਦਾ, ਤੁਸੀਂ ਬੜੀ ਗੱਲ ਗੌਰ ਨਾਲ ਸੁਣਦੇ ਆ ਵੀ ਖੌਰੇ ਜਦੋਂ ਉਹ ਬੋਲੂਗਾ ਪਤਾ ਨਹੀਂ ਕਿਹੜੇ ਬੋਲ ਲਿਆਊਗਾ। ਜਦੋਂ ਕੋਈ ਵਿਰੋਧੀ ਧਿਰ ਦਾ ਬੋਲਦਾ, ਪਹਿਲਾਂ ਤਾਂ ਤੁਸੀਂ ਵਿਰੋਧੀ ਧਿਰ ਦੀ ਫੋਟੋ ਹੀ ਨਹੀਂ ਵਿਖਾਉਂਦੇ ਸੀ, ਖੈਰ ਹੁਣ ਤਾਂ ਮਾੜੀ ਮੋਟਾ ਤੁਸੀਂ ਚਿਹਰਾ ਵਿਖਾਉਣ ਲੱਗ ਗਏ। ਤਾਂ ਤੁਸੀਂ ਇੱਕ ਗੱਲ ਦੱਸੋ, ਤੁਹਾਡੇ ਕੋਲੋਂ ਪ੍ਰਤਾਪ ਬਾਜਵਾ ਨੇ ਗੱਲ ਕੀਤੀ, ਤੁਸੀਂ ਕਿਹਾ ਬਸ ਬਸ ਕੋਈ ਗੱਲ ਨਹੀਂ ਬਾਜਵਾ ਸਾਹਿਬ, ਗੱਲ ਆ ਗਈ, ਗੱਲ ਆ ਗਈ। ਕੀ ਗੱਲ, ਤੁਸੀਂ ਪੰਜਾਬ ਤੋਂ ਬਾਹਰ ਰਹਿੰਦੇ ਦਾ ਮਤਲਬ ਤੁਹਾਨੂੰ ਪਹਿਲਾਂ ਪਤਾ ਨਹੀਂ ਸੀਗਾ? ਕੀ ਤੁਸੀਂ ਇਹ ਪ੍ਰੋਟੋਕਾਲ ਠੀਕ ਆ ਮੰਨਦੇ ਆ ਚੱਲਦਾ ਆ ਰਿਹਾ, ਪਰ ਇਹ ਪ੍ਰੋਟੋਕਾਲ ਹੈ ਕਾਹਦਾ? ਇਹ ਇੱਕ ਫਿਲਮ ਚੱਲ ਰਹੀ ਆ। ਮੈਂ ਅਕਸਰ ਕਹਿੰਦਾ ਹੁੰਦਾ ਵਿਧਾਨ ਸਭਾ ਤੇ, ਇਹ ਇੱਕ ਫਿਲਮ ਚੱਲ ਰਹੀ ਆ, ਕਹਾਣੀ ਡਾਇਰੈਕਟਰ ਨੂੰ ਪਤਾ, ਕਹਾਣੀ ਪ੍ਰੋਡਿਊਸਰ ਨੂੰ ਪਤਾ, ਐਕਟਰਦਾਰ ਐਕਟਿੰਗ ਕਰੀ ਜਾਂਦੇ ਆ। ਬਾਅਦ ਵਿੱਚ ਇਹ ਫਿਲਮ ਸ਼ੂਟ ਹੋ ਜਾਣੀ ਆ, ਲੋਕਾਂ ਦੇ ਵਿੱਚ ਆ ਜਾਣੀ ਆ। ਜਦੋਂ ਕੋਈ ਰੋਣ ਵਾਲਾ ਸੀਨ ਆਊਗਾ, ਲੋਕਾਂ ਨੇ ਅੱਖਾਂ ਪੂੰਝ ਲੈਣੀਆਂ, ਹੱਸਣ ਵਾਲਾ ਸੀਨ ਆਊਗਾ, ਲੋਕ ਹੱਸ ਲੈਣਗੇ, ਨੱਚਣ ਵਾਲਾ ਸੀਨ ਆਇਆ ਤਾਂ ਲੋਕ ਸੀਟੀ ਮਾਰ ਦੇਣਗੇ। ਪਰ ਇਹੀ ਚੱਲਦਾ ਰਿਹਾ, ਬਾਅਦ ਵਿੱਚ ਦੋ ਢਾਈ ਘੰਟਿਆਂ ਦੀ ਫਿਲਮ ਖਤਮ ਹੋ ਜਾਣੀ ਆ। ਉਸੇ ਤਰ੍ਹਾਂ ਤੁਹਾਡੀ ਜਿਹੜੀ ਫਿਲਮ ਉਹ ਚੱਲ ਰਹੀ ਆ, ਐਕਟਿੰਗ ਹੋ ਰਹੀ ਆ, ਪ੍ਰੋਡਿਊਸਰ ਸਾਹਿਬ ਬੈਠੇ ਆ, ਡਾਇਰੈਕਟਰ ਸਾਹਿਬ ਨੂੰ ਵੀ ਪਤਾ ਵੀ ਹੋਣਾ ਕੀ ਆ। ਤੁਸੀਂ ਲੋਕ ਆਪਦੇ ਆਪਦੇ ਹਲਕਿਆਂ ਵੱਲ ਝਾਤੀ ਨਹੀਂ ਮਾਰਦੇ, ਤਾਂ ਹੋਊਗਾ ਕੀ ਲੋਕਾਂ ਦਾ, ਬਣੂਗਾ ਕੀ ਲੋਕਾਂ ਦਾ? ਸਿੱਖਿਆ ਦੇ ਆਧਾਰ ਤੇ ਤੁਸੀਂ ਹਲੇ ਕੋਈ ਕੰਮ ਨਹੀਂ ਕਰ ਸਕੇ।
ਜੇਕਰ ਤੁਸੀਂ ਸਿੱਖਿਆ ਦੇ ਆਧਾਰ ਤੇ ਕਦੇ ਬੋਲੇ ਹੋਵੋ, ਕੁਛ ਨਹੀਂ ਬੋਲੇ। ਜਿਹੜੀ ਪਹਿਲਾਂ ਝਾੜੂ ਦਾ ਕੰਮ ਹੁੰਦਾ ਸੀ ਦੂਜੀ ਸਰਕਾਰ ਨੂੰ ਥੱਲੇ ਗੇਰਨਾ, ਅੱਜ ਦੂਜਿਆਂ ਦਾ ਕੰਮ ਆ ਝਾੜੂ ਨੂੰ ਕਹਿਣਾ। ਤਾਂ ਤੁਸੀਂ ਯਾਰ ਇੱਕ ਇਹੀ ਚੱਲੀ ਜਾਊਗਾ, ਜਿਵੇਂ ਇੱਕ ਢੋਲ ਨਹੀਂ ਹੁੰਦਾ, ਜਿਵੇਂ ਇੱਕ ਬੇਸ ਹੁੰਦੀ ਤੇ ਇੱਕ ਤਾਲ ਹੁੰਦੀ ਆ, ਡਮ ਡਮਾ ਡਾ ਡਮ ਡਮਾ ਡਮ ਟਮਾ ਟਮ ਡਮ ਡਮਾ ਟਮ, ਉਹ ਇੱਕ ਬੇਸ ਵਜਾਈ ਜਾਂਦਾ, ਦੂਜਾ ਡਮ ਡਮਾ ਟਮ ਟਮਾ ਟਮ, ਕੰਮ ਤੇ ਇਹ ਚੱਲੀ ਜਾਂਦਾ। ਬੇਸਾਂ ਵਜਾਈ ਜਾਂਦੇ ਆ ਤੁਸੀਂ, ਤਾਲਾਂ 'ਚ ਤਾਲ ਮਿਲਾਈ ਜਾਂਦੇ ਆ, ਪਰ ਲੋਕਾਂ ਦਾ ਬੁਰਾ ਹਾਲ ਕਰਾਈ ਜਾਂਦੇ ਆ। ਲੋਕਾਂ ਦੇ ਪੱਲੇ ਕੀ ਪਊਗਾ? ਤੁਸੀਂ ਇੱਕ ਗੱਲ ਦਾ ਜਵਾਬ ਦੇ ਦਿਓ ਵੀ ਲੋਕਾਂ ਦੇ ਪੱਲੇ ਰਹੂਗਾ ਕੀ, ਲੋਕ ਕਰਨਗੇ ਕੀ, ਲੋਕਾਂ ਦੇ ਪੱਲੇ ਹੈ ਕੀ ਆ? ਲੋਕਾਂ ਨੇ ਬੱਚੇ ਬਾਹਰ ਭੇਜੇ, ਉਹ ਵੀ ਬਾਹਰੋਂ ਆਈ ਜਾਂਦੇ ਆ, ਤਾਂ ਤੁਹਾਡੇ ਬੱਚੇ ਤਾਂ ਸੈੱਟ ਆ। ਤੁਸੀਂ ਤਾਂ ਦੇਸ਼ ਬਚਾਉਣ ਦੀ ਗੱਲ ਕਰਦੇ ਆ, ਪੰਜਾਬ ਬਚਾਉਣ ਦੀ ਗੱਲ ਕਰਦੇ ਆ, ਪਰ ਬਚਾਉਣਾ ਕਿਹਨਾਂ ਕੋਲੋਂ ਆ, ਸਾਨੂੰ ਉਹ ਤਾਂ ਦੱਸ ਦਿਓ। ਜੇ ਤੁਸੀਂ ਅੱਗੋਂ ਭਗਵੰਤ ਮਾਨ ਨਾਲ ਝਾਕਦੇ ਆ, ਭਗਵੰਤ ਮਾਨ ਕਹਿੰਦਾ ਤੁਹਾਡੇ ਤੋਂ ਬਚਾਉਣਾ। ਜੇ ਤੁਹਾਡੇ ਵੱਲ ਝਾਕਦੇ ਆ, ਤੁਸੀਂ ਕਹਿੰਦੇ ਆ ਪੰਜਾਬ ਦੇ ਮੁੱਖ ਮੰਤਰੀ ਤੋਂ ਬਚਾਉਣਾ। ਪੰਜਾਬ ਦੇ ਵਿੱਚ ਨਸ਼ਾ ਖੂਬ ਆ, ਚਿੱਟਾ ਖੂਬ ਆ, ਹਰ ਚੀਜ਼ ਇੱਥੇ ਸ਼ਰੇਆਮ ਵਿਕ ਰਹੀ ਆ ਪੰਜਾਬ ਦੇ ਵਿੱਚ। ਇਹ ਤਾਂ ਆਮ ਸਾਰੇ ਲੋਕਾਂ ਨੂੰ ਪਤਾ, ਬੱਚੇ ਬੱਚੇ ਨੂੰ ਪਤਾ। ਰੇਤ ਮਾਫੀਆ ਚੱਲ ਰਹੀ ਆ, ਲੋਕਾਂ ਕੋਲ ਘਰ ਪਾਉਣ ਨੂੰ ਰੇਤ ਹੈ ਨਹੀਂ। ਆ ਜਿਹੜਾ ਕਹਿ ਲਓ ਅੱਜ ਕੱਲ੍ਹ ਪੰਜਾਬ ਦੇ ਵਿੱਚ ਜ਼ਿਆਦੇ ਆ ਜਿਹੜਾ ਉਹ ਜਿਹੜਾ ਕਰਨਾਲ ਦਾ ਰੇਤਾ ਆ ਰਿਹਾ, ਭਗਵੰਤ ਮਾਨ ਚੁੱਪ ਬੈਠੇ, ਇਹ ਵੀ ਲੋਕਾਂ ਨੂੰ ਪਤਾ। ਤਾਂ ਇਹ 'ਚ ਨਵਾਂ ਕੀ ਤੁਸੀਂ ਵਿਧਾਨ ਸਭਾ 'ਚ ਰੱਖੋਗੇ? ਤੁਸੀਂ ਯਾਰ ਜੇਕਰ ਵਿਆਹ ਸ਼ਾਦੀਆਂ ਤੇ ਜਾ ਕੇ ਇੱਕ ਦੂਜੇ ਦੇ ਨਾਲ ਭੰਗੜੇ ਪਾ ਸਕਦੇ ਆ, ਵਿਆਹ ਸ਼ਾਦੀਆਂ ਤੇ ਜਾ ਕੇ ਇੱਕ ਦੂਜੇ ਨਾਲ ਹੱਥ ਮਿਲਾ ਸਕਦੇ ਆ, ਤੁਸੀਂ ਗੱਲਾਂ ਬਾਤਾਂ ਕਰ ਸਕਦੇ ਆ, ਤੁਸੀਂ ਹਰ ਚੀਜ਼ ਜਿਹੜਾ ਕਹਿ ਲਓ ਜਦੋਂ ਵਿਆਹ ਸ਼ਾਦੀ ਤੁਸੀਂ ਇੱਦੋਂ ਉੱਤੇ ਕਿ ਕਈ ਵਾਰ ਤੁਹਾਡੀਆਂ ਫੋਟੋ ਸਾਹਮਣੇ ਆਈਆਂ, ਵਿਧਾਨ ਸਭਾ 'ਚ ਬਹਿ ਕੇ ਤੁਸੀਂ ਰੋਟੀ ਵੀ ਇਕੱਠੇ ਖਾਂਦੇ ਆ, ਤਾਂ ਫਿਰ ਐਕਟਿੰਗ ਕਾਹਦੀ? ਜਿਵੇਂ ਉਹ ਨਮੇਸ਼ਪੁਰੀ ਨਹੀਂ, ਉਹ ਪਤਾ ਨਹੀਂ ਕਿਹੜੀ ਫਿਲਮ ਦੇ ਵਿੱਚ ਜਿਹੜਾ ਕਹਿ ਲਓ ਬਣਿਆ ਹੁੰਦਾ, ਉਹ ਵਿਲਨ ਬਣਿਆ ਹੁੰਦਾ, ਇੱਕ ਹੀਰੋ ਬਣਿਆ ਹੁੰਦਾ। ਤਾਂ ਵਿਲਨ ਤੇ ਹੀਰੋ ਇਹ ਤਾਂ ਫਿਲਮ ਦੇ ਵਿੱਚ ਆ, ਉਂਝ ਤਾਂ ਉਹ ਇਕੱਠੇ ਬਹਿੰਦੇ ਆ। ਫਿਰ ਸਾਡਾ ਹਾਲ ਦੱਸੋ ਵੀ ਤੁਹਾਡਾ ਜਦੋਂ ਵਿਲਨ ਵੀ ਇਕੱਠੇ ਆ, ਹੀਰੋ ਵੀ ਇਕੱਠੇ ਆ, ਫਿਰ ਬਸ ਲੋਕ ਫਿਲਮਾਂ ਵੇਖ ਵੇਖ ਟਾਈਮ ਬਰਬਾਦ ਕਰ ਰਹੇ ਆ। ਤੁਸੀਂ ਇਹ ਗੱਲ ਦਾ ਜਵਾਬ ਦਿਓ। ਵਿਧਾਨ ਸਭਾ ਇਹ ਛੇ ਕੁ ਮਹੀਨਿਆਂ ਬਾਅਦ ਲਾਉਂਦੇ ਆ, ਜੇ ਤਿੰਨ ਸਾਲ ਦੀ ਹੋ ਗਈ ਤਾਂ ਮੇਰੇ ਹਿਸਾਬ ਨਾਲ ਛੇ ਵਾਰੀ ਬੁਲਾ ਲਈ ਹੋਣੀ ਝਾੜੂ ਵਾਲਿਆਂ ਨੇ। ਤਾਂ ਨਿਕਲਿਆ ਕੀ ਆ? ਸਾਰੀ ਰਾਤ ਰੋਈ ਗਈ, ਮਰਿਆ ਕੋਈ ਵੀ ਨਹੀਂ, ਕੰਮ ਤਾਂ ਇੱਥੇ ਹੋਇਆ ਪਿਆ ਉਹ। ਤੁਸੀਂ ਜਵਾਬ ਤਾਂ ਦਿਓ ਯਾਰ ਲੋਕਾਂ ਨੂੰ, ਕੁਛ ਖੱਟ ਕੇ ਤਾਂ ਦਿਓ, ਉਹਨਾਂ ਦੀ ਤਨਖਾਹ ਦਾ ਮੁੱਲ ਤਾਂ ਮੋੜ ਦਿਓ। ਤੁਸੀਂ ਕੀ ਨਵਾਂ ਕੀਤਾ ਮੈਨੂੰ ਉਹ ਤਾਂ ਵਿਖਾ ਤਾਂ ਦਿਓ ਲੋਕਾਂ ਨੂੰ। ਸਕੂਲਾਂ 'ਚ ਟੀਚਰ ਪੂਰੇ ਹੈ ਨਹੀਂ, ਹੋਸ ਸਰਕਾਰੀ ਸਕੂਲ ਜਿਹੜੇ ਸ- ਸਰਕਾਰੀ ਸਕੂਲ, ਸਰਕਾਰੀ ਹਸਪੀਟਲ, ਇਹਨਾਂ ਦੇ ਜਲੂਸ ਨਿਕਲੇ ਹੋਏ ਆ। ਇਹਦਾ ਜਵਾਬ ਤੁਸੀਂ ਆ। ਵੱਡੇ ਵੱਡੇ ਲੋਕ ਜਦੋਂ ਇਲਾਜ ਕਰਾਉਂਦੇ ਆ ਪ੍ਰਾਈਵੇਟ ਹਸਪੀਟਲਾਂ ਚੋਂ, ਜਦੋਂ ਕੋਈ ਸਿਪਾਹੀ ਨੇ ਵੀ ਆਪਦਾ ਬੱਚਾ ਸਕੂਲੇ ਲਾਉਣਾ, ਪ੍ਰਾਈਵੇਟ ਸਕੂਲੇ ਲਾਉਂਦੇ ਆ ਉਹ। ਤਾਂ ਤੁਸੀਂ ਇਹ ਦੱਸੋ ਵੀ ਕੀ ਇਹ ਇਹ ਕੀ ਨਵਾਂ ਕੀ ਹੋ ਰਿਹਾ ਇੱਥੇ, ਬਣਾ ਕੀ ਰਹੇ ਆ ਤੁਸੀਂ ਅਸਲ ਵਿੱਚ? ਨਾ ਮੈਂ ਇਹ ਸ਼ਬਦ ਹੋ ਸਕਦਾ ਤੁਹਾਨੂੰ ਇਹ ਚੰਗਾ ਨਾ ਲੱਗੇ, ਪਰ ਅਸਲ ਗੱਲ ਇਹ ਆ ਕਿ ਜਿਸ ਤਰ੍ਹਾਂ ਤੁਸੀਂ ਤਿੰਨ ਕਰੋੜ ਲੋਕਾਂ ਨੂੰ ਆ ਬੇਵਕੂਫ ਬਣਾਉਣ ਤੇ ਲੱਗੇ ਹੋ, ਮਾਫੀ ਚਾਹੁੰਦਾ ਤਿੰਨ ਕਰੋੜ ਲੋਕਾਂ ਕੋਲੋਂ ਵੀ, ਤਿੰਨ ਕਰੋੜ ਲੋਕਾਂ ਦੇ ਵਿੱਚ ਮੈਂ ਵੀ ਆਉਣਾ। ਜਿਵੇਂ ਤੁਸੀਂ ਭੋਲੇ ਭਾਲੇ ਲੋਕਾਂ ਨੂੰ ਇੱਕ ਪਾਸੇ ਕਰ ਰਹੇ ਆ, ਉਹਦਾ ਯਾਦ ਰੱਖੋ ਤਿੰਨ ਕਰੋੜ ਲੋਕਾਂ ਦਾ ਜਿਹੜਾ ਦੇਣਾ ਦੇਣਾ ਬਹੁਤ ਔਖਾ ਹੋ ਜਾਊਗਾ। ਕਿਤੇ ਇਹ ਨਾ ਗੱਲ ਹੋਵੇ ਕਿ ਆਉਣ ਵਾਲਾ ਸਮਾਂ ਘੋੜਿਆਂ ਦਾ ਹੋਵੇ, ਤਾਂਗੇ ਚੱਲਦੇ ਹੋਣ, ਕਿਉਂਕਿ ਜਿਹੜੇ ਹਿਸਾਬਾਂ ਨਾਲ ਮਹਿੰਗਾਈਆਂ ਚੱਲ ਰਹੀਆਂ, ਤਾਂ ਉਸ ਟਾਈਮ ਤੇ ਆਮ ਲੋਕਾਂ ਦੇ ਹੱਥਾਂ 'ਚ ਛਾਂਟੇ ਹੋਇਆ ਕਰਨ ਤੇ ਫਿਰ ਭਾਈ ਕੰਮ ਔਖਾ ਹੋ ਜਾਣਾ। ਇਹ ਆਮ ਲੋਕਾਂ ਦਾ ਦੇਣਾ ਦੇਣਾ ਬਹੁਤ ਔਖਾ ਹੋ ਜਾਣਾ। ਤੁਸੀਂ ਕੁਝ ਨਵਾਂ ਕਰੋ। ਵਿਧਾਨ ਸਭਾ 'ਚ ਕੀ ਮੰਗ ਰਹੇ ਆ? ਕੀ ਮੈਂ ਇੱਕ ਸੌ ਸਤਾਰਾਂ ਹਲਕੇ ਦੇ ਐਮਐਲਏ ਨੂੰ ਬੇਨਤੀ ਕਰਦਾ, ਕੱਲ੍ਹ ਨੂੰ ਹੋ ਸਕਦਾ ਸਾਡਾ ਇੱਥੋਂ ਗੋਲਡੀ ਕੰਬੋਜ ਵੀ ਬੋਲੇ ਕਿ ਜੀ ਮੇਰੇ ਹਲਕੇ ਦੇ ਵਿੱਚ ਆ ਜੀ, ਉਹ ਜੀ, ਆ ਜੀ, ਕੱਖ ਨਹੀਂ ਕੀਤਾ ਨੇ ਹਲਕੇ ਦੇ ਵਿੱਚ, ਕੁਛ ਨਹੀਂ। ਸੱਟਾ ਬੜਾ ਸ਼ਰੇਆਮ ਚੱਲਦਾ ਇੱਥੇ, ਚਿੱਟਾ ਬੜੇ ਆਮ ਚੱਲਦਾ, ਧੱਕੇਸ਼ਾਹੀ ਬੜੀ ਆਮ ਚੱਲਦੀ ਇੱਥੇ, ਧੱਕੇਸ਼ਾਹੀ ਬਹੁਤ ਜ਼ਿਆਦੇ। ਪਤਾ ਹੀ ਇਹਨੇ ਮੇਰੇ ਤੇ ਪਰਚਾ ਪਵਾਇਆ ਸੀ। ਇਹ ਕੀ ਮਤਲਬ, ਇਹਦੇ ਬੰਦੇ ਗੱਡੀਆਂ ਤੇ ਹੂਟਰ ਲਵਾ ਲੈਂਦੇ ਕਈ ਵਾਰ ਤਾਂ। ਇਹ ਸਿਰਫ ਤੇ ਸਿਰਫ ਕਹਿਣ ਦੀਆਂ ਗੱਲਾਂ, ਕਰਨਾ ਤੁਸੀਂ ਕੱਖ ਨਹੀਂਗਾ। ਵਿਧਾਨ ਸਭਾ 'ਚ ਇਕੱਠੇ ਹੋਏ ਆ, ਮੀਡੀਆ ਨੂੰ ਵੇਖ ਕੇ ਅੱਗੇ ਤੁਹਾਡੇ ਮੈਕ ਆ ਜੇ, ਤੁਸੀਂ ਨਾਲ ਦੀ ਨਾਲ ਤੁਹਾਡੇ 'ਚ ਮਤਲਬ ਜਿਹੜੀ ਤੁਸੀਂ ਗੱਲ ਕਰਦੇ ਆ, ਜਿਵੇਂ ਹੁਣੇ ਦੇਸ਼ ਨੂੰ ਤੁਸੀਂ ਬਚਾਓਗੇ, ਤੁਸੀਂ ਜੰਮੇ ਕਿਤੇ ਦੇਸ਼ ਬਚਾਉਣ ਵਾਸਤੇ। ਮਾਫੀ ਚਾਹੁੰਦਾ, ਕੋਈ ਸ਼ਬਦ ਮੈਂ ਗਲਤ ਨਹੀਂ ਕਿਹਾ, ਪਰ ਜਦੋਂ ਤੁਹਾਡੇ ਕੋਲੋਂ ਮੈਕ ਪਾਸੇ ਜਾਂਦਾ ਰਿਹਾ, ਮੀਡੀਆ ਪਾਸੇ ਜਾਂਦੀ ਰਹੀ, ਉਦੋਂ ਇੰਜ ਲੱਗਦਾ ਵੀ ਅਸੀਂ ਬਚਣਾ ਹੀ ਤੁਹਾਡੇ ਕੋਲੋਂ ਆ। ਪਰ ਮੈਨੂੰ ਸਮਝ ਨਹੀਂ ਆ ਰਹੀ ਵੀ ਲੋਕ ਚੁੱਪ ਕਿਉਂ ਬੈਠੇ ਆ। ਯਾਰ ਤੁਸੀਂ ਇੱਕ ਰੁਪਈਏ ਦੀ ਡੱਬੀ ਲੈਂਦੇ, ਉਹਦੇ ਵਿੱਚੋਂ ਟੈਕਸ ਜਾਂਦਾ ਤੁਹਾਡਾ। ਆਹ ਜਿਹੜੇ ਕਈ ਲੋਕ ਮਿਰਚਾਂ ਖਾ ਕੇ ਕਿ ਉਹ ਮੂੰਹ ਮੱਚੀ ਜਾਂਦਾ, ਖੰਡ ਦਾ ਗੱਫਾ ਮਾਰ ਲੈਂਦੇ, ਤੁਹਾਡਾ ਉਹਦੇ ਚੋਂ ਟੈਕਸ ਜਾਂਦਾ। ਤੁਸੀਂ ਪੰਜ ਦਸ ਰੁਪਈਆਂ ਦਾ ਜਿਹੜਾ ਮਰੂੰਡਾ ਲੈਂਦੇ, ਉਹਦੇ ਚੋਂ ਟੈਕਸ ਜਾਂਦਾ। ਤਾਂ ਤੁਹਾਡਾ ਬਚਿਆ ਕੀ ਆ ਇਹਦੇ ਉੱਤੇ? ਕਿ ਜਿਹੜੇ ਤੁਸੀਂ ਆਹ ਕੱਪੜੇ ਧੋ ਕੇ ਪਾਉਂਦੇ ਆ, ਇਹਦੇ ਤੇ ਵੀ ਟੈਕਸ ਜਾਂਦਾ। ਤਾਂ ਤੁਹਾਡੇ ਪੱਲਿਓਂ ਤਨਖਾਹਾਂ ਜਾ ਰਹੀਆਂ ਐਮਐਲਏ ਐਮਪੀਆਂ ਨੂੰ। ਤਾਂ ਇਹ ਭਾਈ ਸਾਹਿਬ ਕਰ ਕੀ ਰਹੇ ਆ? ਤੁਸੀਂ ਬੋਲਦੇ ਕੁਛ ਨਹੀਂ, ਬਾਕੀ ਬੋਲਣਾ ਕੀ ਆ। ਚਲੋ ਮੈਂ ਸਪੀਕਰ ਸਾਹਿਬ ਨੂੰ ਬੇਨਤੀ ਕਰਦਾ, ਸਪੀਕਰ ਸਾਹਿਬ ਵੈਸੇ ਤੁਹਾਨੂੰ ਕਹਿਣ ਦਾ ਤਾਂ ਕੋਈ ਫਾਇਦਾ ਨਹੀਂਗਾ, ਤੁਹਾਨੂੰ ਕਹਿਣ ਦਾ ਮਤਲਬ ਕਿ ਰੱਬ ਨੂੰ ਉੱਚੀ ਆਵਾਜ਼ ਮਾਰਨੀ।
ਸਹੀ ਮਾਇਨੇ ਤਾਂ ਇਹ ਹੈ ਜੀ, ਪੰਜਾਬ ਦੇ ਵਿੱਚ ਨਾ ਸਭ ਤੋਂ ਵੱਡੀ ਗੱਲ ਇਹ ਆ ਕਿ ਚਾਹੇ ਕੋਈ ਐਸਸੀ ਆ, ਚਾਹੇ ਕੋਈ ਬੀਸੀ ਆ, ਚਾਹੇ ਕੋਈ ਜਨਰਲ ਆ, ਉਹਨੂੰ ਸਿਹਤ ਡਿਪਾਰਟਮੈਂਟ ਫ੍ਰੀ ਕਰਕੇ ਦਿਓ ਤੇ ਹਸਪੀਟਲ ਸਰਕਾਰੀ ਇਹੋ ਜਿਹੇ ਬਣਾਓ, ਜਿਹੜੇ ਜ਼ਿਲ੍ਹੇ ਦਾ ਹਸਪੀਟਲ ਹੋਊਗਾ ਤਾਂ ਉਸ ਜ਼ਿਲ੍ਹੇ ਦੇ ਚਾਰ ਜਾਂ ਪੰਜ ਐਮਐਲਏ ਆ ਜਿਹੜੇ, ਉਹ ਇਲਾਜ ਉੱਥੋਂ ਕਰਾਉਣਗੇ, ਸਰਕਾਰੀ ਡਾਕਟਰ ਇਲਾਜ ਉੱਥੋਂ ਕਰਾਉਣਗੇ, ਔਰ ਜਿਹੜਾ ਕਹਿ ਲਓ ਹੋਰ ਜਿੰਨੇ ਆ ਉਹ ਇਲਾਜ ਉੱਥੋਂ ਕਰਾਉਣਗੇ। ਔਰ ਸਭ ਤੋਂ ਵੱਡੀ ਗੱਲ ਕੀ ਆ ਕਿ ਭਾਈ ਸਾਹਿਬ, ਸਿੱਖਿਆ ਜਦੋਂ ਬੱਚਾ ਸਰਕਾਰੀ ਸਕੂਲਾਂ 'ਚ ਐਮਐਲਏਆਂ ਦੇ ਬੱਚੇ, ਐਮਪੀਆਂ ਦੇ ਬੱਚੇ, ਮੰਤਰੀਆਂ ਦੇ ਬੱਚੇ, ਮੁੱਖ ਮੰਤਰੀਆਂ ਦੇ, ਡੀਸੀ ਦੇ, ਐਸਐਸਪੀ ਸਾਹਿਬ ਦੇ, ਐਸਐਚਓ ਦੇ, ਏਐਸਆਈ ਦੇ, ਮੁੰਸ਼ੀ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਨੇ ਚਾਹੀਦੇ ਆ। ਸਰਕਾਰੀ ਟੀਚਰਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਨੇ ਚਾਹੀਦੇ ਆ, ਤਾਂ ਕਿ ਆਮ ਲੋਕਾਂ ਨੂੰ ਆਸਾਨੀ ਹੋ ਜੇ, ਇਹ ਵੀ ਕਹਿ ਸਕਣ ਕਿ ਸਾਡੇ ਬਰੋਬਰ ਤਗੜੇ ਲੀਡਰਾਂ ਦੇ ਬੱਚੇ ਪੜ੍ਹਦੇ ਆ। ਜੇਕਰ ਵਾਕਈ ਤੁਸੀਂ ਕੁਝ ਪੰਜਾਬ ਦਾ ਸਵਾਰਨਾ ਚਾਹੁੰਦੇ ਆ, ਰੁਜ਼ਗਾਰ ਆ ਉਹ ਸਭ ਨੂੰ ਮਿਲਣਾ ਚਾਹੀਦਾ, ਚਾਹੇ ਉਹ ਐਸਸੀ ਆ, ਬੀਸੀ ਆ, ਜਨਰਲ ਆ, ਹਿੰਦੂ, ਮੁਸਲਮ, ਸਿੱਖ, ਈਸਾਈ ਆ। ਇਹ ਗੱਲਾਂ, ਤਿੰਨ ਗੱਲਾਂ ਟੌਪ ਦੀਆਂ। ਤੁਸੀਂ ਲੋਕਾਂ ਨੂੰ ਰੁਜ਼ਗਾਰ ਦੇ ਦੋਗੇ, ਫ੍ਰੀ ਸਹੂਲਤ ਦੇਣ ਦੀ ਲੋੜ ਨਹੀਂ ਪੈਣੀ ਤੁਹਾਨੂੰ। ਤਿੰਨ ਗੱਲਾਂ ਟੌਪ ਦੀਆਂ। ਬਾਕੀ ਐਵੇਂ ਤੁਸੀਂ ਉੱਥੇ ਜੋ ਕਰੀ ਜਾਂ ਨਾ ਕਰੀ ਜਾਓ, ਤੁਹਾਡੀ ਡਿਊਟੀ ਲਾਈ ਆਮ ਪਾਰਟੀ ਵਾਲਿਆਂ ਨੇ, ਤੁਹਾਡੀ ਮਤਲਬ ਸਲਾਹ ਮਸ਼ਵਰਾ ਹੋਇਆ ਹੋਣਾ ਕਿ ਸਪੀਕਰ ਸਾਹਿਬ ਕੁਲਤਾਰ ਸਿੰਘ ਸੰਧਵਾਂ ਜੀ ਨੂੰ ਲਾ ਦਈਏ, ਤਾਂ ਉਹਨਾਂ ਨੇ ਕਿਹਾ ਹੋਣਾ ਬਿਲਕੁਲ, ਮੁੱਖ ਮੰਤਰੀ ਤੋਂ ਦੂਜਾ ਅਹੁਦਾ ਤੁਹਾਡਾ ਪੰਜਾਬ ਦੇ ਵਿੱਚ, ਤਾਂ ਤੁਹਾਡੀ ਡਿਊਟੀ ਲਾਈ ਆ, ਹਾਂ ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ, ਬੈਠੋ, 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 ਉਹ ਬੈਠੋ, ਬੈਠੋ, ਤੁਹਾਡੀ ਡਿਊਟੀ ਲਾਈ ਸਿਰਫ ਇੰਨੀ, ਹੋਰ ਤੁਸੀਂ ਕੱਖ ਨਹੀਂ ਕਰਾ ਸਕਦੇ। ਮੁੱਖ ਮੰਤਰੀ ਦੀ ਡਿਊਟੀ ਬੋਲਣ ਦਾ ਕੰਮ ਸੀ, ਇਹਦਾ ਕਮੇਡੀਅਨ ਕੰਮ ਸੀ, ਉਹ ਕਮੇਡੀ ਚੱਲੀ ਜਾਂਦੀ ਹੈ। ਤਾਂ ਨੌਟੰਕੀਆਂ ਫੇਸਬੁੱਕ ਤੇ ਵੀ ਚੱਲ ਰਹੀਆਂ, ਤਾਂ ਤੁਸੀਂ ਕਿਰਪਾ ਕਰਕੇ ਵਿਧਾਨ ਸਭਾ ਦੇ ਵਿੱਚ ਸਾਡੇ ਵਾਸਤੇ ਕੁਝ ਚਾਰ ਕੁ ਗੱਲਾਂ ਚੰਗੀਆਂ ਰੱਖ ਦਿਓ, ਜਿਹੜਾ ਲੋਕਾਂ ਦਾ ਭਲਾ ਹੋ ਜਾਵੇ। ਤੁਹਾਡੇ ਇੱਕ ਸੌ ਸਤਾਰਾਂ ਐਮਐਲਏਆਂ ਦਾ ਕਿਸੇ ਨੂੰ ਕੁਛ ਨਹੀਂ ਕਰਨਾ, ਜੇਕਰ ਤਿੰਨ ਕਰੋੜ ਲੋਕਾਂ ਨੂੰ ਤੁਸੀਂ ਸਾਂਭਣਾ, ਤੇ ਉਹਨਾਂ ਨੂੰ ਸਾਂਭ ਕੌਣ ਰਹੀਆਂ? ਐਨਜੀਓ। ਸਾਂਭ ਕੌਣ ਰਹੇ ਆ? ਐਨਆਰਆਈ। ਤੁਸੀਂ ਇੱਥੇ ਜ਼ੋਰ ਲਾਈ ਜਾਂਦੇ ਆ, ਰਿੰਗੀ ਜਾਂਦੇ ਆ, ਮਤਲਬ ਐਂ ਲੱਗਦਾ ਵੀ ਹੁਣੇ ਮੇਚ ਤੋੜ ਦੇਣਗੇ, ਐਂ ਲੱਗਦਾ ਜਿਵੇਂ ਉੱਠ ਕੇ ਭੱਜ ਪਓਗੇ ਤੁਸੀਂ, ਐਂ ਲੱਗਦਾ ਜਿਵੇਂ ਹੁਣੇ ਲੜ ਪਓਗੇ। ਪਰ ਅਸਲ ਗੱਲ ਇਹ ਆ ਵੀ ਜਿੱਦੇ ਲੁਧਿਆਣੇ ਤੁਹਾਡੀ ਲੋੜ ਸੀ ਤਿੰਨ ਦਸੰਬਰ ਨੂੰ, ਤੁਹਾਡੇ ਚੋਂ ਕੋਈ ਇੱਕ ਐਮਐਲਏ ਆ ਕੇ ਨਹੀਂ ਖੜਾ। ਤਾਂ ਕਹਿਣ ਦੀਆਂ ਗੱਲਾਂ ਭਾਈ ਜੀ, ਇਹ ਲੋਕਾਂ ਦੇ ਨਾਲ ਖੜੋ, ਲੋਕਾਂ ਨੇ ਤੁਹਾਨੂੰ ਤਨਖਾਹਾਂ ਦਿੰਦੇ ਆ, ਪੈਨਸ਼ਨਾਂ ਦੇਣਗੇ, ਲੋਕਾਂ ਦੇ ਨਾਲ ਖੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।